ਦੋਸਤੋ, ਰਾਜਨੀਤੀ ਦੇ ਖੇਤਰ ਨੂੰ ਜਦੋਂ ਅਸੀਂ ਆਪਣੀਆਂ ਅੱਖਾਂ ਦੇ ਨਾਲ ਵੇਖਦੇ ਹਾਂ ਤਾਂ ਸਾਡੇ ਸਾਹਮਣੇ ਚਮਕ ਦਮਕ ਵਾਲੇ ਕੱਪੜਿਆਂ ਵਾਲੇ, ਲੰਬੇ ਲੰਬੇ ਕੁੜਤੇ ਪਾਈ, ਚੂੜੀਦਾਰ ਪਜਾਮੇ, ਜੈਕਟਾਂ ਪਾਈ, ਪਟਿਆਲਾ ਸ਼ਾਹੀ ਪੱਗਾਂ ਬੰਨ੍ਹ ਕੇ ਲਗਜ਼ਰੀ ਗੱਡੀਆਂ ਦੇ ਉੱਤੇ ਚੜ੍ਹੇ ਫਿਰਦੇ ਜਿਹੜੇ ਲੀਡਰ ਲੋਕ ਹੈ ਸਾਡੇ ਸਾਹਮਣੇ ਉਹ ਆ ਜਾਂਦੇ ਨੇ ਵੀ ਸ਼ਾਇਦ ਰਾਜਨੀਤੀ ਇਹਨਾਂ ਦੇ ਹਿੱਸੇ ਦੀ ਗੱਲ ਹੈ। ਇਸੇ ਕਰਕੇ ਜਿਹੜੇ ਆਮ ਲੋਕ ਹੈ ਇਹੋ ਜਿਹੀ ਰਾਜਨੀਤੀ ਤੋਂ ਅੱਕ ਚੁੱਕੇ ਨੇ, ਥੱਕ ਚੁੱਕੇ ਨੇਗੇ ਤੇ ਜਿਹੜੇ ਲਗਜ਼ਰੀ ਲਾਈਫ ਹੰਢਾਉਣ ਵਾਲੇ ਜਿਹੜੇ ਇਹ ਲੀਡਰ ਹੈ, ਇਹ ਲੋਕਾਂ ਦੇ ਲੀਡਰ ਨਹੀਂ ਹੋ ਸਕਦੇਗੇ। ਤੇ ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹੇ ਲੀਡਰ ਦੀ ਕਹਾਣੀ ਸੁਣਾਉਣ ਜਾ ਰਿਹਾ ਜਿਹਨੂੰ ਤੁਸੀਂ ਬਹੁਤ ਚੰਗੀ ਤਰ੍ਹਾਂ ਕਈ ਜਾਣਦੇ ਵੀ ਹੋ ਸਾਥੀ, ਜੇ ਕੋਈ ਨਹੀਂ ਜਾਣਦਾ ਤੇ ਜਾਣ ਲਓ ਅੱਜ। ਇਸ ਰਾਜਨੀਤਿਕ ਆਗੂ ਦਾ ਨਾਂ ਹੈ ਤੇਜਾ ਸਿੰਘ ਸੁਤੰਤਰ, ਜਿਨ੍ਹਾਂ ਨੂੰ ਕਾਮਰੇਡ ਤੇਜਾ ਸਿੰਘ ਸੁਤੰਤਰ ਕਰਕੇ ਵੀ ਜਾਣਿਆ ਜਾਂਦਾ ਹੈ। ਤੇਜਾ ਸਿੰਘ ਸੁਤੰਤਰ ਹੋਰਾਂ ਦਾ ਨਾਂ ਅਸਲ ਦੇ ਵਿੱਚ ਸਮੁੰਦ ਸਿੰਘ ਸੀ, ਜਿਹੜੇ ਅਲੂਣਾ ਪਿੰਡ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੈਦਾ ਹੋਏ ਸੀ 1901 ਦੇ ਵਿੱਚ। ਵੱਡੇ ਹੋਏ ਤੇ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੇ ਵਿੱਚ ਪੜ੍ਹਨ ਲੱਗੇ। ਕਾਲਜ ਦੇ ਵਿਦਿਆਰਥੀ ਸੀਗੇ, ਅੰਗਰੇਜ਼ਾਂ ਦਾ ਰਾਜ ਸੀ ਤਾਂ ਜਲਿਆਂ ਵਾਲੇ ਬਾਗ ਦਾ ਕਾਂਡ ਵਾਪਰਿਆ ਗਿਆ ਉਸੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਤਾਂ ਜਲਿਆਂ ਵਾਲੇ ਬਾਗ ਦਾ ਜਿਹੜਾ ਕਾਂਡ ਸੀਗਾ, ਕਤਲੇਆਮ ਸੀਗਾ, ਉਹਨੇ ਪੂਰੇ ਹਿੰਦੁਸਤਾਨ ਨੂੰ ਝੰਜੋੜ ਕੇ ਰੱਖ ਦਿੱਤਾ। ਤੇ ਇਹ ਤੇਜਾ ਸਿੰਘ ਸੁਤੰਤਰ ਹੋਰੀਂ ਤਾਂ ਉੱਥੇ ਹੀ ਪੜ੍ਹਦੇ ਸੀਗੇ ਖਾਲਸਾ ਕਾਲਜ ਦੇ ਵਿੱਚ। ਇਹਨਾਂ ਨੇ ਜਦੋਂ ਵਿਰੋਧ ਕੀਤਾ ਅੰਗਰੇਜ਼ਾਂ ਦਾ ਇਸ ਇਸ਼ੂ ਨੂੰ ਲੈ ਕੇ, ਤਾਂ ਫਿਰ ਖਾਲਸਾ ਕਾਲਜ ਇਹਨਾਂ ਨੂੰ ਛੱਡਣਾ ਪਿਆ, ਜਾਂ ਕਹਿ ਲਓ ਖਾਲਸਾ ਕਾਲਜ ਦੀ ਮੈਨੇਜਮੈਂਟ ਨੇ ਇਹਨਾਂ ਨੂੰ ਉੱਥੋਂ ਕੱਢ ਦਿੱਤਾ। ਤਾਂ ਇਹਨਾਂ ਨੇ ਫੇਰ ਜਿਹੜੀ ਉਸ ਵੇਲੇ ਦੇਸ਼ ਭਗਤਾਂ ਦੀ ਲਹਿਰ ਚੱਲ ਰਹੀ ਸੀ, ਜਿਹਨੂੰ ਅਕਾਲੀ ਲਹਿਰ ਵੀ ਕਹਿੰਦੇ ਨੇ, ਉਹਦੇ ਵਿੱਚ ਵੀ ਇਹਨਾਂ ਨੇ ਭਾਗ ਲਿਆ ਤੇ ਜਿੰਨੇ ਮੋਰਚੇ ਲੱਗੇ, ਗੁਰੂ ਕੇ ਬਾਗ ਦਾ ਮੋਰਚਾ ਤੇ ਹੋਰ ਮੋਰਚੇ, ਉਹਨਾਂ ਮੋਰਚਿਆਂ ਦੇ ਵਿੱਚ ਵੀ ਇਹ ਭਾਗ ਲੈਂਦੇ ਰਹੇ। ਤੇ ਇਹਨਾਂ ਨੇ ਫਿਰ ਉਸ ਵੇਲੇ, ਕਿਉਂਕਿ ਗੁਰਦੁਆਰੇ ਸੀ ਜਿਹੜੇ ਕਾਲਜਾਂ ਤੋਂ ਲੈ ਕੇ ਧਾਰਮਿਕ ਸਥਾਨਾਂ ਤੱਕ ਅੰਗਰੇਜ਼ਾਂ ਦੇ ਜਿਹੜੇ ਝੋਲੀ ਚੁੱਕ ਲੋਕ ਸੀਗੇ ਉਹਨਾਂ ਦਾ ਕਬਜ਼ਾ ਸੀਗਾ, ਤਾਂ ਗੁਰਦੁਆਰਿਆਂ ਦੇ ਵਿੱਚ ਜਿਹੜੇ ਬੈਠੇ ਹੋਏ ਪੁਜਾਰੀ ਸੀਗੇ, ਉਹ ਪੁਜਾਰੀ ਵੀ ਜਿਹੜੇ ਸੀਗੇ ਅੰਗਰੇਜ਼ਾਂ ਦੇ ਝੋਲੀ ਚੁੱਕ ਸੀ ਤੇ ਸਿਰੇ ਦੇ ਭ੍ਰਿਸ਼ਟ ਬੰਦੇ ਸੀਗੇ ਤੇ ਹਰ ਗੱਲੋਂ ਫਿਜ਼ੀਕਲੀ ਵੀ, ਸਰੀਰਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ ਹਰ ਕਿਸਮ ਦਾ ਉਹ ਭ੍ਰਿਸ਼ਟਾਚਾਰ ਕਰਦੇ ਸੀਗੇ। ਤਾਂ ਇਹਨਾਂ ਭ੍ਰਿਸ਼ਟ ਪੁਜਾਰੀਆਂ ਤੋਂ ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣ ਦਾ ਜਦੋਂ ਅੰਦੋਲਨ ਛਿੜਿਆ, ਤਾਂ ਇਹ ਵੀ ਮਾਣ ਵਾਲੀ ਗੱਲ ਹੈ ਕਿ ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣ ਦੇ ਵਿੱਚ ਸਭ ਤੋਂ ਪਹਿਲਾ ਗੁਰਦੁਆਰਾ ਜਿਹੜਾ ਆਜ਼ਾਦ ਕਰਾਇਆ ਇਹਨਾਂ ਨੇ, ਉਹ ਪਿੰਡ ਤੇਜਾ ਬੀਹਲਾ, ਉਹ ਕਾਮਰੇਡ ਤੇਜਾ ਸਿੰਘ ਸੁਤੰਤਰ ਹੋਰਾਂ ਨੇ। ਉਸ ਵੇਲੇ ਦਾ ਇਹਨਾਂ ਦਾ ਨਾਂ ਤੇਜਾ ਸਿੰਘ ਸੁਤੰਤਰ ਨਹੀਂ ਸੀ, ਨਾਂ ਇਹਨਾਂ ਦਾ ਸੀ ਸਮੁੰਦ ਸਿੰਘ। ਤੇ ਇਹ ਸਮੁੰਦ ਸਿੰਘ ਹੋਰਾਂ ਨੇ ਜਿਹੜਾ ਆਪਣਾ ਜਥਾ ਬਣਾਇਆ ਫਿਰ ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣ ਵਾਲਾ, ਉਹਦਾ ਨਾਂ ਰੱਖਿਆ ਸੁਤੰਤਰ ਜਥਾ, ਮਤਲਬ ਆਜ਼ਾਦ ਜਥਾ, ਸੁਤੰਤਰ ਜਥਾ।
ਤੇ ਇਹ ਸੁਤੰਤਰ ਜਥੇ ਦਾ ਜਿਹੜਾ ਆਗੂ ਸੀਗਾ, ਉਹ ਸਮੁੰਦ ਸਿੰਘ ਸੀ। ਤੇ ਸਮੁੰਦ ਸਿੰਘ ਹੋਰਾਂ ਨੇ ਸਭ ਤੋਂ ਪਹਿਲਾਂ ਫਿਰ ਇੱਕ ਪਿੰਡ ਤੇਜਾ ਬੀਹਲਾ, ਤੇਜਾ ਬੀਹਲਾ ਨਗਰ ਦਾ ਗੁਰਦੁਆਰਾ ਆਜ਼ਾਦ ਕਰਾਇਆ ਬਿਨਾਂ ਕਿਸੇ ਕਤਲ ਤੋਂ। ਸੁੱਤੇ ਪਏ ਜਿਹੜੇ ਉੱਥੇ ਪੁਜਾਰੀ ਸੀਗੇ, ਉਹਨਾਂ ਨੂੰ ਰਾਤ ਨੂੰ ਦਬੋਚ ਕੇ ਕਿਵੇਂ, ਕਿਉਂਕਿ ਇਹ ਫੌਜੀ ਸੀਗੇ, ਇਹਨਾਂ ਨੇ ਤੁਰਕੀ ਦੇ ਵਿੱਚੋਂ ਫੌਜੀ ਟ੍ਰੇਨਿੰਗ ਲਈ ਸੀ, ਫੌਜੀ ਅਕੈਡਮੀ ਦੇ ਵਿੱਚੋਂ ਆਜ਼ਾਦ ਬੇਗ ਦੇ ਨਾਂ ਥੱਲੇ, ਤਾਂ ਇਹਨਾਂ ਕੋਲੇ ਫੌਜੀ ਟ੍ਰੇਨਿੰਗ ਸੀ ਔਰ ਇਹਨਾਂ ਨੇ ਬਕਾਇਦਾ ਗੁਰੀਲਾ ਢੰਗ ਦੇ ਨਾਲ ਉਹਨਾਂ ਭ੍ਰਿਸ਼ਟ ਪੁਜਾਰੀਆਂ ਨੂੰ ਦਬੋਚ ਕੇ, ਉਹਨਾਂ ਦੇ ਹਥਿਆਰ ਕਾਬੂ ਕਰਕੇ, ਬਿਨਾਂ ਕੋਈ ਖੂਨ ਵਹਾਏ ਤੋਂ ਇਹਨਾਂ ਨੇ ਤੇਜਾ ਬੀਹਲਾ ਨਗਰ ਦਾ ਗੁਰਦੁਆਰਾ ਸੁਤੰਤਰ ਕਰਾ ਲਿਆ, ਆਜ਼ਾਦ ਕਰਾ ਲਿਆ, ਜਾਣੀ ਇਹ ਸੁਤੰਤਰ ਜਥੇ ਨੇ। ਤੇ ਇਹਨਾਂ ਦੇ ਦੋਸਤਾਂ ਨੇ ਫਿਰ, ਮਿੱਤਰਾਂ ਨੇ ਇਹਨਾਂ ਦਾ ਨਾਂ ਕੀ ਰੱਖ ਦਿੱਤਾ? ਸਮੁੰਦ ਸਿੰਘ ਕੋਈ ਨਹੀਂ ਸੀ ਕਹਿੰਦੇ ਹੁੰਦੇ, ਤੇਜਾ ਨਗਰ ਦਾ ਗੁਰਦੁਆਰਾ ਆਜ਼ਾਦ ਕਰਾਇਆ ਸੀਗਾ, ਸੁਤੰਤਰ ਕਰਾਇਆ ਸੀ ਸੁਤੰਤਰ ਜਥੇ ਨੇ, ਤੇ ਇਹਨਾਂ ਦਾ ਨਾਂ ਤੇਜਾ ਸਿੰਘ ਸੁਤੰਤਰ ਪੈ ਗਿਆ। ਤੇ ਲਗਾਤਾਰ ਇਹ ਸੰਘਰਸ਼ ਕਰਦੇ ਰਹੇ, ਥਾਂ ਥਾਂ ਦੇ ਉੱਤੇ ਜਾ ਕੇ ਦੇਸ਼ ਭਗਤਾਂ ਨੂੰ ਮਿਲੇ, ਸ਼ਹੀਦ ਭਗਤ ਸਿੰਘ ਦੇ ਚਾਚਾ ਅਜੀਤ ਸਿੰਘ ਨਾਲ ਮੁਲਾਕਾਤਾਂ ਹੋਈਆਂ। ਉਧਰ ਗਦਰ ਪਾਰਟੀ ਸੀ ਜਿਹੜੀ, ਇਹ ਹੋਂਦ ਦੇ ਵਿੱਚ ਆ ਚੁੱਕੀ ਸੀਗੀ 1913 ਦੇ ਵਿੱਚ, ਆਪਾਂ ਨੂੰ ਪਤਾ ਹੈ। ਤਾਂ ਗਦਰੀ ਬਾਬਿਆਂ ਦੇ ਸੰਪਰਕ ਦੇ ਵਿੱਚ ਵੀ ਆਏ ਤੇ ਇਹਨਾਂ ਨੇ ਰੂਸ ਦੇ ਵਿੱਚ ਜਾ ਕੇ, ਮਾਸਕੋ ਦੇ ਵਿੱਚ ਜਾ ਕੇ ਬਕਾਇਦਾ ਇੱਕ ਯੂਨੀਵਰਸਿਟੀ ਤੋਂ ਮਾਰਕਸਵਾਦ ਦੀ ਜਿਹੜੀ ਵਿੱਦਿਆ ਹੈਗੀ ਆ, ਉਹ ਹਾਸਲ ਕੀਤੀ। ਉਹਦਾ ਬਹੁਤ ਡੂੰਘਾਈ ਨਾਲ ਅਧਿਐਨ ਕੀਤਾ ਇਹਨਾਂ ਨੇ, ਜੀ ਜਾਨ ਨਾਲ। ਤੇ ਇਸ ਮਾਰਕਸਵਾਦ ਦੇ ਸਿਧਾਂਤਾਂ ਨਾਲ ਲੈਸ ਹੋ ਕੇ ਫਿਰ ਇਹ ਜਦੋਂ ਭਾਰਤ ਆਉਂਦੇ ਹੈ, ਤਾਂ ਭਾਰਤ ਆ ਕੇ ਇਹਨਾਂ ਨੇ ਫਿਰ, ਜਿਵੇਂ ਅਸੀਂ ਚੀ ਗੁਵੇਰਾ ਨੂੰ ਯਾਦ ਕਰਦੇ ਹਾਂ ਨਾ, ਅਰਨੈਸਟੋ ਚੀ ਗੁਵੇਰਾ, ਕਿ ਜੰਮਿਆ ਤਾਂ ਉਹ ਅਰਜਨਟਾਈਨਾ ਦੀ ਧਰਤੀ ਤੇ, ਤੇ ਚਲਿਆ ਗਿਆ ਕਿਊਬਾ ਦੇ ਵਿੱਚ ਉੱਥੋਂ ਦੇ ਲੋਕਾਂ ਲਈ ਇਨਕਲਾਬ ਕਰਨ ਵਾਸਤੇ, ਉਹਨਾਂ ਨੂੰ ਸੁਖੀ ਕਰਨ ਵਾਸਤੇ। ਬਿਲਕੁਲ ਉਸੇ ਤਰ੍ਹਾਂ ਹੀ ਤੇਜਾ ਸਿੰਘ ਸੁਤੰਤਰ ਸੀਗੇ ਜਿਹੜੇ, ਇਹ ਜੰਮਪਲ ਤਾਂ ਜ਼ਿਲ੍ਹਾ ਗੁਰਦਾਸਪੁਰ ਦੇ ਸੀਗੇ, ਮਾਝੇ ਦੇ ਸੀ। ਅਸੀਂ ਇਹਨਾਂ ਨੂੰ ਪੰਜਾਬ ਦਾ ਚੀ ਗੁਵੇਰਾ ਵੀ ਕਹਿ ਸਕਦੇ ਹਾਂ ਕਿ ਜੰਮੇ ਪਲੇ ਇਹ ਮਾਝੇ ਦੀ ਧਰਤੀ ਦੇ ਉੱਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ, ਤੇ ਆਜ਼ਾਦੀ ਦਿਵਾਉਣ ਚਲੇ ਗਏ ਇਹ ਮਾਲਵੇ ਦੇ ਉਹਨਾਂ ਮੁਜ਼ਾਰਿਆਂ ਨੂੰ। ਮੁਜ਼ਾਰਾ ਕੀ ਹੁੰਦਾ ਹੈ? ਨਵੇਂ ਬੱਚਿਆਂ ਨੂੰ ਨਹੀਂ ਪਤਾ ਹੋਣਾ। ਮੁਜ਼ਾਰਾ ਇੱਕ ਕਿਸਮ ਦਾ ਬੰਧੂਆ ਮਜ਼ਦੂਰ ਹੁੰਦਾ ਹੈ। ਉਸ ਵੇਲੇ ਜਿੱਥੇ ਅੰਗਰੇਜ਼ਾਂ ਦਾ ਰਾਜ ਸੀ, ਪੰਜਾਬ ਦੇ ਵਿੱਚ ਜਿੱਥੇ ਅੰਗਰੇਜ਼ਾਂ ਦਾ ਰਾਜ ਸੀ, ਤੇ ਉੱਥੇ ਪੈਪਸੂ ਦਾ ਇਲਾਕਾ ਜਿਹਨੂੰ ਕਿਹਾ ਜਾਂਦਾ, ਅੱਜ ਵੀ ਜਿੱਥੇ PRTC ਦੀਆਂ ਬੱਸਾਂ ਚੱਲਦੀਆਂ, ਪੈਪਸੂ ਦੇ ਡਿਪੂ ਨੇ, ਇਹ ਪੈਪਸੂ ਦੇ ਇਲਾਕੇ ਦੇ ਵਿੱਚ ਦੂਹਰੀ ਗੁਲਾਮੀ ਭੁਗਤ ਰਹੇ ਸੀ ਲੋਕ, ਦੂਹਰੀ ਗੁਲਾਮੀ, ਇੱਕ ਅੰਗਰੇਜ਼ਾਂ ਦੀ ਗੁਲਾਮੀ ਤੇ ਦੂਜੀ ਰਾਜਿਆਂ ਮਹਾਰਾਜਿਆਂ ਦੀ। ਮਹਾਰਾਜਾ ਪਟਿਆਲਾ, ਮਹਾਰਾਜਾ ਫਰੀਦਕੋਟ, ਮਹਾਰਾਜਾ ਜੀਂਦ, ਨਾਭਾ, ਕਿੰਨੀਆਂ ਰਿਆਸਤਾਂ ਸੀਗੀਆਂ ਜਿੰਨੀਆਂ ਇਹਨਾਂ ਦੇ ਜਿਹੜੇ ਮੁਖੀ ਰਾਜੇ ਸੀਗੇ, ਇਹਨਾਂ ਦੀਆਂ ਆਪੋ ਆਪਣੀਆਂ ਸਟੇਟਾਂ ਸੀ ਤੇ ਇਹ ਦੂਹਰੀ ਗੁਲਾਮੀ ਭੁਗਤ ਰਹੇ ਸੀ ਜਿਹੜੇ ਪੈਪਸੂ ਦੇ ਇਲਾਕੇ ਦੇ ਲੋਕ ਸੀਗੇ। ਤੇ ਇਸ ਦੂਹਰੀ ਗੁਲਾਮੀ ਨੂੰ ਝੱਲਦਿਆਂ, ਯਾਨੀ ਦੂਹਰੀ ਲੜਾਈ ਲੜਨੀ ਪਈ ਇੱਥੋਂ ਦੇ ਲੋਕਾਂ ਨੂੰ, ਇੱਕ ਅੰਗਰੇਜ਼ਾਂ ਦੇ ਖਿਲਾਫ, ਇੱਕ ਰਾਜਿਆਂ ਮਹਾਰਾਜਿਆਂ ਦੇ ਖਿਲਾਫ। ਤਾਂ ਤੇਜਾ ਸਿੰਘ ਸੁਤੰਤਰ ਇਹ ਲੜਾਈ ਲੜਨ ਵਾਸਤੇ ਮਾਲਵੇ ਦੀ ਧਰਤੀ ਦੇ ਉੱਤੇ ਆ ਗਿਆ। ਉਹਨਾਂ ਨੇ ਆਪਣਾ ਜਿਹੜਾ ਸੀਗਾ ਕਰਮ ਭੂਮੀ ਸੀ, ਉਹ ਸੰਗਰੂਰ, ਮਾਨਸਾ, ਬਠਿੰਡਾ, ਇਸ ਇਲਾਕੇ ਦੇ ਵਿੱਚ ਆਪਣੀਆਂ ਸਰਗਰਮੀਆਂ ਸ਼ੁਰੂ ਕਰ ਦਿੱਤੀਆਂ।
ਤੇ ਇੱਥੇ ਆ ਕੇ ਉਹਨਾਂ ਨੇ ਆਪਣੀ ਜਥੇਬੰਦੀ ਖੜ੍ਹੀ ਕਰ ਲਈ। ਤੇ ਇਹਨਾਂ ਦੀ ਜਥੇਬੰਦੀ ਸੀ ਜਿਹੜੀ ਪਾਰਟੀ ਸੀ, ਉਹਦਾ ਨਾਂ ਸੀ ਲਾਲ ਪਾਰਟੀ, ਜਿਹੜੀ ਬਾਅਦ ਦੇ ਵਿੱਚ ਕਮਿਊਨਿਸਟ ਪਾਰਟੀ ਦੇ ਵਿੱਚ ਮਰਜ ਹੋ ਗਈ ਸੀ। ਤਾਂ ਲਾਲ ਪਾਰਟੀ ਦੇ ਝੰਡੇ ਹੇਠ ਇਹਨਾਂ ਨੇ ਹਥਿਆਰਬੰਦ ਘੋਲ ਲੜਿਆ ਜਗੀਰਦਾਰੀ ਦੇ ਖਿਲਾਫ, ਵਿਸਵੇਦਾਰੀ ਦੇ ਖਿਲਾਫ, ਉਹਨਾਂ ਵੱਡੇ ਜਗੀਰਦਾਰਾਂ ਨੂੰ, ਕਿਉਂਕਿ ਜਿਹੜੇ ਵੱਡੇ ਜਗੀਰਦਾਰ ਸੀ, ਰਾਜੇ ਸੀ, ਪਿੰਡਾਂ ਦੇ ਪਿੰਡ ਉਹਨਾਂ ਦੇ ਸੀ ਤੇ ਉਹਨਾਂ ਦੀ ਜ਼ਮੀਨ ਦੇ ਉੱਤੇ, ਰਾਜਿਆਂ ਮਹਾਰਾਜਿਆਂ ਦੀ ਜ਼ਮੀਨ ਦੇ ਉੱਤੇ ਜਿਹੜੇ ਕਾਸ਼ਤਕਾਰ ਸੀ, ਹਲ ਵਾਹੁਣ ਵਾਲੇ ਜਿਹੜੇ ਗਰੀਬ ਕਿਸਾਨ ਸੀ, ਮੁਜ਼ਾਰੇ, ਜਿਨ੍ਹਾਂ ਨੂੰ ਬੰਧੂਆ ਮਜ਼ਦੂਰ ਕਿਹਾ ਜਾਂਦਾ ਹੈ, ਯਾਨੀ ਉਹਨਾਂ ਨੂੰ ਖਾਣ ਜੋਗੇ ਦਾਣੇ ਦੇ ਦੇਣੇ ਤੇ ਬਾਕੀ ਉਹਨਾਂ ਦੀ ਸਾਰੀ ਆਮਦਨ ਸੀ ਜਿਹੜੀ ਉਹ ਰਾਜੇ ਮਹਾਰਾਜੇ ਸੀ ਜਿਹੜੇ ਉਹ ਸਮੇਟ ਕੇ ਲੈ ਜਾਂਦੇ ਸੀਗੇ। ਤੇ ਇਸ ਤਰ੍ਹਾਂ ਉਹ ਬੰਧੂਆ ਮਜ਼ਦੂਰ ਸੀ ਜਿਹੜੇ ਬੜੇ ਗੁਲਾਮੀ ਦਾ ਜੀਵਨ ਇੱਕ ਕਿਸਮ ਦਾ ਭੁਗਤ ਰਹੇ ਸੀਗੇ, ਉੱਤੋਂ ਅੰਗਰੇਜ਼ਾਂ ਦੀ ਗੁਲਾਮੀ, ਹੇਠਾਂ ਰਾਜਿਆਂ ਦੀ ਗੁਲਾਮੀ। ਤਾਂ ਤੇਜਾ ਸਿੰਘ ਸੁਤੰਤਰ ਹੋਰਾਂ ਨੇ ਉਹਨਾਂ ਮੁਜ਼ਾਰਿਆਂ ਦੀ ਲੜਾਈ ਸੀ ਜਿਹੜੀ ਜਥੇਬੰਦੀ ਖੜ੍ਹੀ ਕਰਕੇ ਬਕਾਇਦਾ ਹਥਿਆਰਬੰਦ ਘੋਲ, ਗੱਲੀਂ ਬਾਤੀਂ ਨਹੀਂ, ਭਾਸ਼ਣਾਂ ਰਾਹੀਂ ਨਹੀਂ, ਕੋਈ ਵੋਟਾਂ ਦੀ ਲੜਾਈ ਨਹੀਂ ਲੜੀ, ਹਥਿਆਰਬੰਦ ਘੋਲ ਲੜਿਆ, ਜਿਹਦੇ ਵਿੱਚ ਬਹੁਤ ਸਾਰੇ ਸਰੀਰਕ ਨੁਕਸਾਨ ਵੀ ਹੋਏ ਹੈਗੇ। ਮੈਂ ਇਸ ਵਿਸਥਾਰ ਦੇ ਵਿੱਚ ਨਾ ਜਾਵਾਂ। ਤੇ ਇਹ ਜਦੋਂ ਉਹਨਾਂ ਨੇ ਜੱਦੋ-ਜਹਿਦ ਕੀਤੀ ਹੈ, ਇਹ ਸੰਘਰਸ਼ ਕੀਤਾ ਹੈ, ਤਾਂ ਇਹ ਗੱਲਾਂ ਜਿੱਥੇ ਮੈਂ ਕਿਤਾਬਾਂ ਦੇ ਵਿੱਚੋਂ ਵੀ ਪੜ੍ਹੀਆਂ ਨੇ ਤੇ ਉੱਥੇ ਮੈਂ ਤੇਜਾ ਸਿੰਘ ਸੁਤੰਤਰ ਹੋਰਾਂ ਨੂੰ ਤਾਂ ਨਹੀਂ ਕਦੇ ਮਿਲ ਸਕਿਆ, ਕਿਉਂਕਿ ਮੇਰੇ ਤੋਂ ਬਹੁਤ ਵੱਡੇ ਸੀਗੇ। ਤੇ ਪਰ ਇਹਨਾਂ ਦੇ ਜਿਹੜੇ ਯੁੱਧ ਸਾਥੀ ਰਹੇ ਹੈ, ਕਾਮਰੇਡ ਜਗੀਰ ਸਿੰਘ ਜੋਗੇ ਹੋਰੀਂ, ਧਰਮ ਸਿੰਘ ਫੱਕਰ ਹੋਰੀਂ, ਜੋਗਾ ਜੀ ਦੀ ਤੇ ਮੈਂ ਉਂਗਲ ਫੜ ਕੇ ਵੱਡਾ ਹੋਇਆ, ਉਹ ਮੇਰੇ ਪਿੰਡ ਦੇ ਸੀ। ਰੱਲਾ ਤੇ ਜੋਗਾ ਨਾਲ ਨਾਲ ਪਿੰਡ ਨੇ, ਵਿਚਕਾਰ ਇੱਕ ਬਿਜਲੀ ਘਰ ਹੈ ਤੇ ਇੱਕ ਪਾਸੇ ਜੋਗਾ ਤੇ ਇੱਕ ਪਾਸੇ ਰੱਲਾ ਹੈਗਾ। ਤਾਂ ਮੈਂ ਜੋਗਾ ਜੀ ਜਿਹੜੇ ਇਹਨਾਂ ਦੇ ਸੱਜੀ ਬਾਂਹ ਸੀ ਇਹਨਾਂ ਦੀ, ਤੇਜਾ ਸਿੰਘ ਸੁਤੰਤਰ ਹੋਰਾਂ ਦੀ, ਉਹਨਾਂ ਨੂੰ ਮੈਂ ਬਹੁਤ ਨੇੜਿਓਂ ਤੱਕਿਆ। ਉਹਨਾਂ ਨੂੰ ਲੜਾਈਆਂ ਲੜਦਿਆਂ, ਸੰਘਰਸ਼ ਕਰਦਿਆਂ, ਉਹਨਾਂ ਦੀ ਤੇ ਮੈਂ ਉਂਗਲ ਫੜ ਕੇ ਵੱਡਾ ਹੋਇਆ ਤੇ ਉਹਨਾਂ ਨਾਲ ਮੈਂ ਕਾਫੀ ਤੁਰਿਆ ਫਿਰਿਆ। ਉਹਨਾਂ ਦੇ ਵਿਚਾਰਾਂ ਤੋਂ ਮੈਂ ਜਾਣੂ ਹਾਂ ਤੇ ਉਹਨਾਂ ਕੋਲੋਂ ਵੀ ਮੈਂ ਉਹਨਾਂ ਦੀਆਂ ਬਹੁਤ ਸਾਰੀਆਂ ਗੱਲਾਂ ਸੁਣੀਆਂ। ਤਾਂ ਉਹਨਾਂ ਨੇ ਜਿਹੜਾ ਸੀ ਇਹ ਜੱਦੋ-ਜਹਿਦ ਕੀਤੀ, ਅੰਡਰਗਰਾਊਂਡ ਰਹਿ ਕੇ, ਗੁਪਤਵਾਸ ਜਿਹਨੂੰ ਕਹਿੰਦੇ ਨੇਗੇ ਕਿ ਭੇਸ ਬਦਲ ਕੇ ਗੁਪਤਵਾਸ ਰਹਿ ਕੇ ਗੁਪਤ ਜ਼ਿੰਦਗੀ ਜਿਉਂਦਿਆਂ ਤੇ ਉਹਨਾਂ ਨੇ ਇਹ ਲੜਾਈਆਂ ਲੜੀਆਂ। ਤੇ ਇਹ ਮਾਣ ਵਾਲੀ ਗੱਲ ਹੈ, ਮੈਂ ਦੱਸ ਦੇਣਾ ਚਾਹੁੰਦਾ ਕਿ ਕਈ ਲੋਕਾਂ ਨੂੰ ਪਤਾ ਨਹੀਂ ਹੋਣਾ ਤੇ ਅੱਜ ਜਿਹੜੇ ਜ਼ਮੀਨਾਂ ਦੇ ਮਾਲਕ ਨੇ ਉਸ ਇਲਾਕੇ ਦੇ ਵਿੱਚ, ਜਿਹੜੇ ਕਿਸਾਨ ਉਸ ਵੇਲੇ ਮੁਜ਼ਾਰੇ ਸੀਗੇ, ਉਹਨਾਂ ਦੇ ਪੁੱਤ ਪੋਤਿਆਂ ਨੂੰ ਵੀ ਨਹੀਂ ਸ਼ਾਇਦ ਇਸ ਗੱਲ ਦਾ ਪਤਾ ਹੋਣਾ ਕਿ ਇਸ ਬੈਲਟ ਦੇ ਵਿੱਚ 16 ਲੱਖ ਏਕੜ ਜ਼ਮੀਨ ਹੈ ਜਿਹੜੀ ਉਹ ਤੇਜਾ ਸਿੰਘ ਸੁਤੰਤਰ ਦੀ ਅਗਵਾਈ ਦੇ ਹੇਠ ਜਗੀਰਦਾਰਾਂ ਤੋਂ ਖੋਹ ਕੇ ਉਹਨਾਂ ਹਲ ਵਾਹਕਾਂ ਨੇ, ਉਹਨਾਂ ਕਿਸਾਨਾਂ ਨੂੰ, ਮੁਜ਼ਾਰਿਆਂ ਨੂੰ ਜਿਹੜੇ ਹਲ ਵਾਹੁੰਦੇ ਸੀ, ਕਿਉਂਕਿ ਤੇਜਾ ਸਿੰਘ ਸੁਤੰਤਰ ਹੋਰਾਂ ਨੇ ਇਹ ਨਾਅਰਾ ਦਿੱਤਾ ਸੀ ਉਸ ਵੇਲੇ ਇਹਨਾਂ ਦੀ ਪਾਰਟੀ ਨੇ ਕਿ ਧਰਤੀ ਪਈ ਪੁਕਾਰਦੀ, ਭੋਂ ਕਾਸ਼ਤਕਾਰ ਦੀ। ਜਿਹੜਾ ਬੰਦਾ ਕਾਸ਼ਤਕਾਰ ਜਿਹੜੀ ਜ਼ਮੀਨ ਦੇ ਉੱਤੇ ਹਲ ਵਾਹੁੰਦਾ ਹੈ, ਉੱਥੇ ਕਾਸ਼ਤ ਕਰਦਾ, ਉਹਦਾ ਮਾਲਕ ਉਹ ਹੈ ਤੇ ਜਿਹੜੀ ਉਹ ਪੈਦਾਵਾਰ ਉੱਥੋਂ ਪੈਦਾ ਕਰਦਾ, ਉਪਜ ਪੈਦਾ ਕਰਦਾ ਹੈ, ਉਹਦਾ ਮਾਲਕ ਵੀ ਉਹੀ ਮੁਜ਼ਾਰਾ ਕਿਸਾਨ ਹੋਏਗਾ, ਨਾ ਕਿ ਕੋਈ ਕਿਤੇ ਬੈਠਾ ਹੋਇਆ ਕੋਈ ਰਾਜਾ ਮਹਾਰਾਜਾ ਜਾਂ ਕੋਈ ਹੋਰ ਸਰਕਾਰ ਹੋਏਗੀ। ਤਾਂ ਇਹ ਨਾਅਰਾ ਜਦੋਂ ਦਿੱਤਾ, ਨਾਲ ਲੱਗਦਾ ਜਿਹੜਾ ਹਰਿਆਣੇ ਦੀ ਬੈਲਟ ਹੈ ਹੁਣ ਜਿਹਨੂੰ ਕਿਹਾ ਜਾਂਦਾ ਹੈ, ਇਹ ਵੀ ਉਸ ਵੇਲੇ ਪੰਜਾਬ ਦੇ ਵਿੱਚ ਸੀ, ਪੈਪਸੂ ਦਾ ਇਲਾਕਾ ਸੀ, ਔਰ ਇੱਥੇ ਵੀ ਇਹੀ ਨਾਅਰਾ ਦਿੱਤਾ ਗਿਆ ਉਸ ਭਾਸ਼ਾ ਦੇ ਵਿੱਚ, ਭੋਂ ਕਿਸਕੀ ਜੋ ਵਾਹਵੈ ਉਸਕੀ। ਤਾਂ ਇਸ ਤਰ੍ਹਾਂ ਦਾ ਨਾਅਰਾ ਜਦੋਂ ਪ੍ਰਚਲਿਤ ਹੋ ਗਿਆ, ਲੋਕ ਜਥੇਬੰਦ ਹੋ ਗਏ, ਖੜ੍ਹੇ ਹੋ ਗਏ, ਅੰਦੋਲਨ ਲੜਿਆ ਗਿਆ, ਜਿੱਤਿਆ ਗਿਆ। ਤਾਂ 16 ਲੱਖ ਏਕੜ ਭੂਮੀ ਹੈ ਜਿਹੜੀ ਉਸ ਵੇਲੇ ਦੇ ਜਿਹੜੇ ਮਾਲ ਮੰਤਰੀ ਸੀ ਦਾਰਾ ਸਿੰਘ, ਜਿਹੜੇ ਕੈਪਟਨ ਕਮਲਜੀਤ ਸਿੰਘ ਜਿਹੜੇ ਅਕਾਲੀ ਲੀਡਰ ਹੋਏ ਹੈ, ਉਹਨਾਂ ਦੇ ਪਿਤਾ ਜੀ ਸੀਗੇ। ਉਹਨਾਂ ਨੇ ਫਿਰ ਮਾਨਸਾ ਦੇ ਵਿੱਚ ਇੱਕ ਵੱਡਾ ਇਕੱਠ ਕਰਕੇ ਇੱਕ ਕਾਨਫਰੰਸ ਦੇ ਦੌਰਾਨ ਉਹ ਕਾਬਜ਼ ਮੁਜ਼ਾਰੇ ਸੀਗੇ ਜਿਹੜੇ ਜ਼ਮੀਨਾਂ ਦੇ ਉੱਤੇ, ਉਹਨਾਂ ਦੇ ਨਾਂ ਜ਼ਮੀਨਾਂ ਚੜ੍ਹਾ ਦਿੱਤੀਆਂ ਗਈਆਂ ਸੀ। ਤਾਂ ਇਹ ਇੱਕ ਵੱਡੀ ਲੜਾਈ ਲੜੀ ਤੇਜਾ ਸਿੰਘ ਸੁਤੰਤਰ ਹੋਰਾਂ ਨੇ। ਤੇ ਇਹ ਤੇਜਾ ਸਿੰਘ ਸੁਤੰਤਰ ਹੋਰਾਂ ਨੇ ਬਾਅਦ ਦੇ ਵਿੱਚ ਫਿਰ 1971 ਦੇ ਵਿੱਚ ਜਦੋਂ ਪਾਰਲੀਮੈਂਟ ਦੀਆਂ ਚੋਣਾਂ ਆਉਂਦੀਆਂ ਨੇ, ਲੋਕ ਸਭਾ ਦੀਆਂ, ਉਹਦੇ ਵਿੱਚ ਇਹਨਾਂ ਨੇ ਸੰਗਰੂਰ ਸੀਟ ਤੋਂ ਐਮਪੀ ਲਈ ਉਮੀਦਵਾਰ ਇਹ ਖੜ੍ਹੇ ਹੋ ਗਏ ਕਮਿਊਨਿਸਟਾਂ ਵੱਲੋਂ। ਤੇ ਜਦੋਂ ਖੜ੍ਹੇ ਹੋ ਗਏ ਤਾਂ ਇੰਨਾ ਮਤਲਬ ਫਸਵਾਂ ਮੁਕਾਬਲਾ ਹੋਇਆ ਕਿ ਇਹ ਬਹੁਤ ਥੋੜ੍ਹੀਆਂ ਵੋਟਾਂ ਤੇ ਭਾਵੇਂ ਜਿੱਤੇ, ਪਰ ਇਹ ਐਮਪੀ ਬਣਨ ਦੇ ਵਿੱਚ ਕਾਮਯਾਬ ਹੋ ਗਏ, ਮੈਂਬਰ ਪਾਰਲੀਮੈਂਟ ਬਣੇ। ਤੇ ਮੈਂਬਰ ਪਾਰਲੀਮੈਂਟ ਬਣ ਕੇ ਵੀ ਇਹਨਾਂ ਦੀ ਜ਼ਿੰਦਗੀ ਇੰਨੀ ਸਾਦੀ ਰਹੀ। ਇਹਨਾਂ ਬਾਰੇ ਸਾਨੂੰ ਪੜ੍ਹਨ ਨੂੰ, ਸੁਣਨ ਨੂੰ ਮਿਲਦਾ ਹੈ। ਤੇ ਇਹਨਾਂ ਦੇ ਨਾਲ ਦੇ ਜਿਹੜੇ ਸਾਥੀ ਕਾਮਰੇਡ ਬੂਟਾ ਸਿੰਘ ਜਿਹੜੇ ਮਾਨਸਾ ਤੋਂ ਐਮਐਲਏ ਰਹੇ, ਮੈਂ ਉਹਨਾਂ ਨੂੰ ਵੀ ਬਹੁਤ ਨੇੜਿਓਂ ਜਾਣਦਾ ਹਾਂ, ਉਹਨਾਂ ਤੋਂ ਵੀ ਮੈਂ ਬਹੁਤ ਸਾਰੀਆਂ ਗੱਲਾਂ ਸੁਣੀਆਂ ਔਰ ਕਿਤਾਬਾਂ 'ਚੋਂ ਪੜ੍ਹੀਆਂ। ਉਹ ਦੱਸਦੇ ਹੈ ਕਿ 1971 ਦੇ ਵਿੱਚ ਪਾਰਲੀਮੈਂਟ ਦੇ ਵਿੱਚ ਕਿਸਾਨਾਂ ਦੇ ਮਸਲਿਆਂ ਦੇ ਉੱਤੇ, ਮਜ਼ਦੂਰਾਂ ਦੇ ਮਸਲਿਆਂ ਦੇ ਉੱਤੇ ਇੱਕ ਡਿਬੇਟ ਚੱਲ ਰਹੀ ਸੀ, ਬਹਿਸ ਚੱਲ ਰਹੀ ਸੀ ਤੇ ਤੇਜਾ ਸਿੰਘ ਸੁਤੰਤਰ ਹੋਰੀਂ ਕਿਸਾਨਾਂ ਦੇ ਮਸਲਿਆਂ ਦੇ ਉੱਤੇ ਲੋਕ ਸਭਾ ਦੇ ਵਿੱਚ ਬਹਿਸ ਕਰ ਰਹੇ ਸੀਗੇ। ਤੇ ਉਸ ਵੇਲੇ ਸ਼੍ਰੀਮਤੀ ਇੰਦਰਾ ਗਾਂਧੀ ਜਿਹੜੀ ਦੇਸ਼ ਦੀ ਪ੍ਰਧਾਨ ਮੰਤਰੀ ਸੀ, ਤਾਂ ਬਹਿਸ ਕਰਦਿਆਂ ਕਰਦਿਆਂ, ਕਿਉਂਕਿ ਸ਼ੂਗਰ ਦੇ ਮਰੀਜ਼ ਸੀਗੇ ਇਹ ਸੁਤੰਤਰ ਜੀ, ਤੇ ਜਦੋਂ ਇਹਨਾਂ ਨੂੰ ਕਹਿੰਦੇ ਉੱਥੇ ਦਿਲ ਦਾ ਦੌਰਾ ਪੈ ਗਿਆ, ਦਿਲ ਦਾ ਦੌਰਾ ਪੈਣ ਕਰਕੇ ਇਹਨਾਂ ਨੂੰ ਉੱਥੇ ਹੀ ਮੌਤ ਦੇ ਮੂੰਹ ਵਿੱਚ ਜਾਣਾ ਪੈ ਗਿਆ ਤੇ ਇਹਨਾਂ ਦੀ ਮੌਤ ਹੋ ਗਈ। ਤੇ ਨਾਲ ਦੇ ਜਿਹੜੇ ਸਾਥੀ ਐਮਪੀ ਸੀ, ਉਹਨਾਂ ਨੇ ਇਹਨਾਂ ਦੀ ਲਾਸ਼ ਨੂੰ ਸੰਭਾਲਿਆ ਤੇ ਇਹਨਾਂ ਦੇ ਮੋਢੇ ਦੇ ਵਿੱਚ ਜਿਹੜਾ ਪਾਇਆ ਹੋਇਆ ਕਹਿੰਦੇ ਬੈਗ ਹੁੰਦਾ ਸੀ, ਝੋਲਾ ਹੁੰਦਾ ਸੀ ਇੱਕ ਸਾਦਾ ਜਿਹਾ, ਉਹ ਝੋਲਾ ਜਦੋਂ ਫਰੋਲਿਆ ਗਿਆ, ਇੰਦਰਾ ਗਾਂਧੀ ਵੀ ਉੱਥੇ ਹਾਜ਼ਰ ਸੀ, ਤਾਂ ਉਸ ਝੋਲੇ ਦੇ ਵਿੱਚੋਂ ਦੋ ਸੁੱਕੀਆਂ ਰੋਟੀਆਂ, ਅੰਬ ਦੇ ਅਚਾਰ ਦੀ ਫਾੜੀ ਤੇ ਕੁਛ ਕਾਗਜ਼ ਪੱਤਰ ਸੀਗੇ ਤੇ ਇਹਨਾਂ ਦੀ ਸ਼ੂਗਰ ਦੀ ਦਵਾਈ, ਇਹ ਸਾਰਾ ਕੁਛ ਉਹਨਾਂ ਦੇ ਝੋਲੇ ਦੇ ਵਿੱਚੋਂ ਜਦੋਂ ਨਿਕਲਿਆ, ਤਾਂ ਜਦੋਂ ਇੰਦਰਾ ਗਾਂਧੀ ਨੇ ਸਾਰਾ ਕੁਛ ਆਪਣੀਆਂ ਅੱਖਾਂ ਨਾਲ ਵੇਖਿਆ, ਤਾਂ ਉਹ ਵੀ ਵੇਖ ਕੇ ਕਹਿੰਦੇ ਭਾਵੁਕ ਹੋ ਗਈ ਸੀ ਕਿ ਇੰਨੀ ਸਾਦਗੀ ਵੀ ਕਿਸੇ ਐਮਪੀ ਦੇ ਵਿੱਚ ਹੋ ਸਕਦੀ ਹੈ। ਤਾਂ ਅੱਜ ਇਹੋ ਜਿਹੇ ਗੁਆਚੇ ਹੋਏ ਜਿਹੜੇ ਲਾਲ ਹੈ, ਉਹ ਸਾਨੂੰ ਕਿਤੋਂ ਲੱਭਦੇ ਨਹੀਂ ਹੈਗੇ। ਅੱਜ ਰਾਜਨੀਤੀ ਦੇ ਵਿੱਚ ਜਦੋਂ ਇੰਨਾ ਗੰਦਲਾਪਣ ਤੇ ਜਾਂ ਐਂ ਕਹਿ ਲਈਏ ਕਿ ਰਾਜਨੀਤੀ ਦੇ ਵਿੱਚ ਪ੍ਰੋਫੈਸ਼ਨਲ ਬੰਦੇ, ਪੇਸ਼ਾਵਰਾਨਾ ਬੰਦੇ, ਜਿਹੜੇ ਰਾਜਨੀਤੀ ਨੂੰ ਪੇਸ਼ਾ ਸਮਝਦੇ ਆ, ਸੇਵਾ ਨਹੀਂ, ਪੇਸ਼ਾ ਸਮਝਦੇ ਆ ਕਿ ਇੱਕ ਵਾਰੀ ਪੈਸੇ ਲਾ ਕੇ MLA ਜਾਂ MP ਬਣ ਜਾਓ, ਮੰਤਰੀ ਬਣ ਜਾਓ ਕੇਰਾਂ, ਤੇ ਮੁੜ ਕੇ ਫਿਰ ਦੋਨਾਂ ਹੱਥਾਂ ਨਾਲ ਆਪਦਾ ਘਰ ਭਰੋ। ਜਦੋਂ ਇਹ ਸਿਲਸਿਲਾ ਚੱਲ ਰਿਹਾ ਹੈ, ਉਸ ਵੇਲੇ ਸਾਨੂੰ ਇਹੋ ਜਿਹੇ ਰਾਜਨੀਤਿਕ ਆਗੂਆਂ ਦੀ, ਤੇਜਾ ਸਿੰਘ ਸੁਤੰਤਰ ਵਰਗਿਆਂ ਦੀ ਯਾਦ ਆਉਂਦੀ ਹੈ, ਕਿਉਂਕਿ ਉਹਨਾਂ ਦਾ ਜਨਮ ਦਿਨ ਵੀ ਹੈ ਅੱਜ। ਉਹਨਾਂ ਦਾ ਜਿਹੜਾ ਜਨਮ ਹੈਗਾ, ਉਹ 16 ਜੁਲਾਈ 1901 ਨੂੰ ਅਲੂਣਾ ਪਿੰਡ ਗੁਰਦਾਸਪੁਰ ਦੇ ਵਿੱਚ ਹੋਇਆ ਸੀ ਤੇ 12 ਅਪ੍ਰੈਲ 1973 ਨੂੰ ਲੋਕ ਸਭਾ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਹੀ ਇਹਨਾਂ ਦੀ ਮੌਤ ਹੋ ਗਈ ਸੀ। ਤਾਂ ਅੱਜ ਉਹਨਾਂ ਨੂੰ ਅਸੀਂ ਜਿੱਥੇ ਉਹਨਾਂ ਦੇ ਜਨਮ ਦਿਨ ਦੇ ਉੱਤੇ ਵੀ ਯਾਦ ਕਰਦੇ ਹਾਂ ਤੇ ਉਹਨਾਂ ਨੂੰ ਹਮੇਸ਼ਾ ਹੀ ਯਾਦ ਕਰਦੇ ਹਾਂ। ਤੇ ਮੈਂ ਇਹ ਇਸ ਕਰਕੇ ਤੁਹਾਨੂੰ ਕਹਾਣੀ ਸੁਣਾਈ ਹੈ ਤਾਂ ਜੋ ਜਿਹੜੇ ਰਾਜਨੀਤੀ ਦੇ ਵਿੱਚ ਦਿਲਚਸਪੀ ਰੱਖਦੇ ਲੋਕ ਨੇ, ਘੱਟੋ ਘੱਟ ਉਹਨਾਂ ਨੂੰ ਇਹ ਤਾਂ ਹੋਵੇ ਵੀ ਅਸੀਂ ਰੋਲ ਮਾਡਲ ਮੰਨਣਾ ਕਿਹਨੂੰ ਆ ਆਪਦਾ। ਅਸੀਂ ਰੋਲ ਮਾਡਲ ਉਹਨਾਂ ਨੂੰ ਮੰਨੀਏ ਕਿ ਜਿਨ੍ਹਾਂ ਬਾਰੇ ਅਸੀਂ ਰੋਜ਼ ਹੀ ਸੁਣਦੇ ਹਾਂ ਕਿ ਆਹ ਉਹਦੇ ਵਿੱਚੋਂ ਖਾ ਗਿਆ, ਕੇਬਲ ਮਾਫੀਆ, ਆਹ ਟਰਾਂਸਪੋਰਟ ਮਾਫੀਆ, ਆਹ ਰੇਤ ਮਾਫੀਆ, ਆਹ ਪੁਲ ਖਾ ਗਿਆ, ਆਹ ਜਿਹੜਾ ਸਾਡੇ ਆਹ ਟੈਲੀਫੋਨਾਂ ਦਾ ਘੁਟਾਲਾ ਕਰ ਗਿਆ। ਕਿੰਨੇ ਘੁਟਾਲੇ ਐ, ਗਿਣੇ ਨਹੀਂ ਜਾਂਦੇ। ਤੇ ਇਸ ਕਰਕੇ ਇੱਕ ਪਾਸੇ ਤਾਂ ਇਹੋ ਜਿਹੇ ਰਾਜਨੀਤਿਕ ਲੋਕ ਨੇ ਜਿਨ੍ਹਾਂ ਦੇ ਨਾਂ ਕਿਸੇ ਨਾ ਕਿਸੇ ਘੁਟਾਲੇ ਨਾਲ ਜੁੜੇ ਹੋਏ ਐ, ਤੇ ਦੂਜੇ ਪਾਸੇ ਤੇਜਾ ਸਿੰਘ ਸੁਤੰਤਰ ਵਰਗੇ ਲੋਕ ਨੇ ਜਿਨ੍ਹਾਂ ਦਾ ਕਿਸੇ ਘੁਟਾਲੇ ਦੇ ਵਿੱਚ ਤਾਂ ਨਾਂ ਕੀ ਆਉਣਾ ਹੈ, ਤੇ ਉਹਨਾਂ ਦੇ ਨਾਂ ਦੇ ਉੱਤੇ ਉਹਨਾਂ ਨੇ ਤਾਂ ਆਪਣੀਆਂ ਜੇ ਕੋਈ ਘਰ ਦੀ ਮਾੜੀ ਮੋਟੀ ਪੂੰਜੀ ਸੀ, ਉਹ ਵੀ ਲੋਕਾਂ ਦੇ ਲੇਖੇ ਲਾ ਦਿੱਤੀ। ਆਪਣੇ ਘਰ ਜਿਹਨੂੰ ਕਹਿੰਦੇ ਹੁੰਦੇ ਨੇ, ਆਪਣੇ ਪਰਿਵਾਰਾਂ ਨੂੰ ਰੋਲਿਆ ਤੇ ਲੋਕਾਂ ਦਾ ਸਵਾਰਿਆ। ਇਹੋ ਜਿਹੇ ਲੋਕ ਰਾਜਨੀਤੀ ਦੇ ਵਿੱਚ ਚਾਹੀਦੇ ਨੇਗੇ। ਤੇ ਸਾਡੇ ਲਈ ਤੇਜਾ ਸਿੰਘ ਸੁਤੰਤਰ ਵਰਗੇ ਜਿਹੜੇ ਲੋਕ ਨੇਗੇ, ਇਹ ਸਾਡੇ ਪ੍ਰੇਰਨਾ ਸਰੋਤ ਨੇ। ਇਹਨਾਂ ਤੋਂ ਹੀ ਪ੍ਰੇਰਨਾ ਲੈ ਕੇ ਸਾਨੂੰ ਰਾਜਨੀਤੀ ਦੇ ਵਿੱਚ ਉਹੀ ਪੈੜਾਂ ਪਾਉਣੀਆਂ ਚਾਹੀਦੀਆਂ ਜਿਹੜੀਆਂ ਪੈੜਾਂ ਉਹ ਪਾ ਗਏ ਹੈ। ਲੋਕ ਪੱਖੀ ਰਾਜਨੀਤੀ ਔਰ ਇੱਕ ਲੋਕ ਵਿਰੋਧੀ ਰਾਜਨੀਤੀ ਹੈ ਜਿਹੜੀ ਲੋਕਾਂ ਨੂੰ ਲੁੱਟਣ ਦੀ ਰਾਜਨੀਤੀ ਹੈ। ਤਾਂ ਮੈਂ ਇੰਨੀਆਂ ਗੱਲਾਂ ਕਰਦਾ ਹੋਇਆ ਇੰਨੀ ਗੱਲ ਕਹਿ ਦਿਆਂ ਕਿ ਤੇਜਾ ਸਿੰਘ ਸੁਤੰਤਰ ਹੋਰਾਂ ਨੇ ਆਜ਼ਾਦੀ ਦੀ ਲੜਾਈ ਦੇ ਵਿੱਚ ਵੀ ਭਾਗ ਲਿਆ, ਕਿਉਂਕਿ ਜਦੋਂ ਉਹਨਾਂ ਨੇ ਗੁਰਦੁਆਰਾ ਆਜ਼ਾਦ ਕਰਾ ਲਿਆ ਸੀ ਤਾਂ ਉਹਨਾਂ ਨੂੰ ਫਿਰ ਸੋਝੀ ਆ ਗਈ ਸੀ। ਉਹਨਾਂ ਨੇ ਕਿਹਾ ਆਪਣੇ ਜਥੇ ਨੂੰ ਕਿ ਇੱਕ ਇੱਕ ਗੁਰਦੁਆਰਾ ਆਜ਼ਾਦ ਕਰਾਉਣ ਦੀ ਥਾਂ ਆਪਾਂ ਵੱਡਾ ਗੁਰਦੁਆਰਾ ਆਜ਼ਾਦ ਕਰਾਈਏ। ਉਹ ਵੱਡਾ ਗੁਰਦੁਆਰਾ ਕਿਹੜਾ? ਹਿੰਦੁਸਤਾਨ, ਭਾਰਤ। ਉਹਨਾਂ ਨੇ ਕਿਹਾ ਕਿ ਭਾਰਤ ਵੱਡਾ ਗੁਰਦੁਆਰਾ ਹੈ, ਇਹਨੂੰ ਆਜ਼ਾਦ ਕਰਾਈਏ ਆਪਾਂ। ਤੇ ਜਦੋਂ ਅਸੀਂ ਵੱਡਾ ਗੁਰਦੁਆਰਾ ਆਜ਼ਾਦ ਕਰਾ ਲਿਆ, ਯਾਨੀ ਭਾਰਤ ਆਜ਼ਾਦ ਕਰਾ ਲਿਆ, ਤਾਂ ਫਿਰ ਸਾਡੇ ਇਹ ਗੁਰਦੁਆਰੇ ਤਾਂ ਆਪਣੇ ਆਪ ਹੀ ਆਜ਼ਾਦ ਹੋ ਜਾਣਗੇ ਤੇ ਸਾਰੀਆਂ ਸਾਡੀਆਂ ਸੰਸਥਾਵਾਂ ਜਿਹੜੀਆਂ ਹੈਗੀਆਂ, ਜਿਨ੍ਹਾਂ ਉੱਤੇ ਅੰਗਰੇਜ਼ਾਂ ਦਾ ਕਬਜ਼ਾ ਹੈ, ਇਹ ਆਪਣੇ ਆਪ ਹੀ ਆਜ਼ਾਦ ਹੋ ਜਾਣਗੇ। ਤਾਂ ਉਹਨਾਂ ਨੇ ਜਿੱਥੇ ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣ ਦੀ ਲੜਾਈ ਵੀ ਲੜੀ, ਉੱਥੇ ਪੂਰੇ ਭਾਰਤ ਨੂੰ ਆਜ਼ਾਦ ਕਰਾਉਣ ਲਈ ਵੀ ਸੰਘਰਸ਼ ਕੀਤਾ, ਲੜਾਈ ਲੜੀ, ਜੇਲ੍ਹਾਂ ਕੱਟੀਆਂ, ਕੁਰਬਾਨੀਆਂ ਕੀਤੀਆਂ, ਗੁਪਤਵਾਸ ਰਹੇ, ਅੰਡਰਗਰਾਊਂਡ ਰਹੇ, ਗੋਲੀਆਂ ਦੇ ਹੁਕਮ ਸੀ ਕਿ ਜਿੱਥੇ ਇਹੋ ਜਿਹੇ ਬੰਦੇ ਮਿਲਦੇ ਐ। ਉਸ ਵੇਲੇ ਰਾਜੇ ਤੇ ਅੰਗਰੇਜ਼ ਜਿਹੜੇ ਸੀ ਰਲ ਕੇ ਚੱਲਦੇ ਸੀਗੇ, ਇਹ ਦੋਨਾਂ ਧਿਰਾਂ ਦੇ ਦੁਸ਼ਮਣ ਸੀਗੇ।
ਰਾਜੇ ਵੀ ਚਾਹੁੰਦੇ ਸੀ ਕਿ ਇਹਨਾਂ ਨੂੰ ਖਤਮ ਕਰ ਦਿੱਤਾ ਜਾਏ, ਅੰਗਰੇਜ਼ ਵੀ ਚਾਹੁੰਦੇ ਸੀ, ਤਾਂ ਇਹਨਾਂ ਨੇ ਇਹੋ ਜਿਹੀਆਂ ਲੜਾਈਆਂ ਲੜੀਆਂ। ਤੇ ਅੱਜ ਉਹਨਾਂ ਦੇ ਜਨਮ ਦਿਹਾੜੇ ਦੇ ਉੱਤੇ ਮੈਂ ਜਿੱਥੇ ਤੁਹਾਨੂੰ ਸਾਰੇ ਲੋਕਾਂ ਨੂੰ, ਦੋਸਤਾਂ ਨੂੰ ਮੁਬਾਰਕਬਾਦ ਕਹਿਣਾ ਤੇ ਉੱਥੇ ਤੇਜਾ ਸਿੰਘ ਸੁਤੰਤਰ ਹੋਰਾਂ ਨੂੰ ਯਾਦ ਕਰਦਿਆਂ ਮੈਂ ਬੇਨਤੀ ਕਰਦਾ ਕਿ ਰਾਜਨੀਤੀ ਦੇ ਵਿੱਚ ਦੋਸਤੋ ਜੇ ਦਿਲਚਸਪੀ ਹੈ ਤਾਂ ਫਿਰ ਆਪਣਾ ਰੋਲ ਮਾਡਲ ਹੈ ਜਿਹੜਾ ਇਹੋ ਜਿਹੇ ਲੋਕਾਂ ਨੂੰ ਸਾਨੂੰ ਮੰਨਣਾ ਪਏਗਾ, ਜੇ ਦੇਸ਼ ਦੀ ਸੇਵਾ ਕਰਨੀ ਹੈ, ਦੁਖੀ ਲੋਕਾਂ ਦੀ ਸੇਵਾ ਕਰਨੀ ਹੈ। ਤੇ ਜੇ ਇਹ ਗੱਲ ਚੰਗੀ ਲੱਗੀ ਹੈ, ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਅਗਾਂਹ ਵੰਡ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਤਾਂ ਜੋ ਚੰਗਾ ਪ੍ਰਚਾਰ ਹੈ ਉਹਦੇ ਵਿੱਚ ਤੁਸੀਂ ਭਾਗੀਦਾਰ ਬਣਿਆ ਕਰੋ ਤੇ ਆਪਣੀ ਰਾਏ ਵੀ ਦਿਆ ਕਰੋ, ਆਪਣਾ ਕਮੈਂਟ ਵੀ ਦਿਆ ਕਰੋ। ਤੇ ਇਸ ਕਰਕੇ ਮੈਂ ਆਪਣੀ ਗੱਲ ਹੁਣ ਬੰਦ ਕਰਦਾ ਤੇ ਤੁਹਾਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹਨੂੰ ਸ਼ੇਅਰ ਕਰਿਓ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।